ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਸਰ, ਮੇਰਾ ਨਾਮ ਇੱਕ ਸਰਵਿਸਮੈਨ ਰਣਵੀਰ ਸਿੰਘ।
ਕੀ ਘਟਨਾ ਹੋਈ ਹੈ ਤੁਹਾਡੇ ਨਾਲ?
ਘਟਨਾ ਸਰ, ਇਹ ਚਿੱਟੇ ਵਾਲੇ ਬੰਦੇ ਆ ਸਰ, ਇਹ ਚਿੱਟਾ ਪਿੰਡ ਵਿੱਚ ਵੇਚਦੇ ਆ। ਇਹਨਾਂ ਨੇ ਸਰ ਦੋ ਹਜ਼ਾਰ ਤੇਈ ਦੇ ਵਿੱਚ ਮੈਂ ਪੈਲਸਨ ਆਇਆ ਸੀਗਾ ਤੇ ਇਕੱਤੀ ਜੁਲਾਈ ਨੂੰ, ਉਦੋਂ ਸਾਡੇ ਪਿੰਡ ਚਿੱਟਾ ਜੋਰਾਂ ਤੇ ਸੀਗਾ।
ਅੱਛਾ।
ਉਦੋਂ ਸਾਡੇ ਚਾਲੀ ਕੁ ਬੰਦਿਆਂ ਦੀ ਕਮੇਟੀ ਬਣੀ ਸਰ, ਅਸੀਂ ਉਹ ਚਿੱਟਾ ਬਿਲਕੁਲ ਬੰਦ ਕਰਤਾ।
ਠੀਕ ਹੈ।
ਜਿਹੜੇ ਇਹ ਬੰਦੇ ਨੇ ਸੱਟ ਮਾਰੀ ਹੈ, ਇਹਦੇ ਉੱਪਰ ਤੱਕ ਲਿੰਕ ਹੈ ਸਰ। ਇਹ ਚਿੱਟਾ ਸਰੇਆਮ ਵੇਚਦਾ ਸਰ, ਸਾਡੇ ਸਾਰੇ ਪਿੰਡ ਦੇ ਮੁੰਡੇ ਨੇ ਖਰਾਬ ਕਰ ਛੱਡਿਆ।
ਠੀਕ ਹੈ।
ਤੇ ਉਹ ਰੰਜਿਸ਼ ਰੱਖਦਾ ਹੋਇਆ ਇਹ ਮੈਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਮੈਂ ਬੱਸ ਤੇ ਆ ਰਿਹਾ ਸੀ ਮੌੜਾਂ ਤੋਂ ਉੱਤਰ ਕੇ, ਮੈਨੂੰ ਇਕੱਲੇ ਨੂੰ ਚੁੰਬੜਿਆ ਸਰ ਇਹ।
ਠੀਕ। ਠੀਕ ਹੈ ਜੀ।
ਤੇ ਉਦੋਂ ਮੈਂ ਇਕੱਲੇ ਇਹਨੂੰ ਦੱਬ ਦੁੱਬ ਲਿਆ ਤੇ ਉਦੋਂ ਬਾਅਦ ਸਰ ਇਹਨੇ ਰੰਜਿਸ਼ ਰੱਖੀ। ਕੱਲ ਸਰ ਮੈਂ ਖੇਤੋਂ ਆ ਰਿਹਾ ਸੀਗਾ ਤੇ ਸ਼ਾਮ ਨੂੰ ਸਵਾ ਕੁ ਸੱਤ ਵਜੇ ਦਾ ਟਾਈਮ ਸੀਗਾ ਤੇ ਇਹ ਤਿੰਨ ਜਾਣੇ ਸੀਗੇ ਸਰ ਇਹ।
ਠੀਕ ਹੈ ਜੀ।
ਤੇ ਪਹਿਲਾਂ ਇਹ ਦਿਨੇ ਦਾਰੂ ਦੇ ਡੱਕੇ ਸੀਗੇ, ਪਿਸਟਲ ਪੁਸਟਲ ਦਿਖਾਉਂਦੇ ਫਿਰਦੇ ਸੀਗੇ ਤੇ ਇਹਨਾਂ ਨੇ ਗੱਡੀ ਸਰ ਮੇਰੀ ਮੋਟਰਸਾਈਕਲ ਘੇਰ ਲਿਆ।
ਠੀਕ ਹੈ ਜੀ।
ਮੋਟਰਸਾਈਕਲ ਟੱਕਰ ਮਾਰੀ ਤਾਂ ਮੈਂ ਜੀ ਉੱਥੋਂ ਉੱਠ ਕੇ ਨਿਕਲ ਗਿਆ, ਉੱਥੋਂ ਭੱਜਿਆ ਤੇ ਮੇਰੇ ਮਗਰ ਭੱਜ ਲਈ। ਇਹਨਾਂ ਕੋਲੇ ਸੀਗੇ ਸਰ ਰਾਡ ਸੀਗੇ।
ਅੱਛਾ। ਅੱਛਾ।
ਮੈਂ ਸੋ ਘਰੇ ਨਹੀਂ ਵੜਿਆ ਗਿਆ ਜੀ, ਮੈਂ ਇੰਨਾ ਤੇਜ਼ ਸੀਗਾ।
ਅੱਛਾ।
ਤੇ ਉੱਥੇ ਜੀ ਇਹਨਾਂ ਨੇ ਮੈਨੂੰ ਸਿੱਟ ਲਿਆ ਜੀ। ਇੱਕ ਕੋਲੇ ਕੁਹਾੜੀ ਸੀ, ਇੱਕ ਕੋਲੇ ਰਾਡ, ਇੱਕ ਕੋਲੇ
ਹੂੰ। ਅੱਛਾ।
ਡੰਡਾ ਸੀਗਾ ਜੀ।
ਨਹੀਂ, ਇਹ ਚਿੱਟੇ ਕਾਰਨ ਹੀ ਹੋਇਆ ਸਭ?
ਚਿੱਟੇ ਕਾਰਨ ਸਾਹਿਬ, ਹੋਰ ਮੇਰੀ ਕੋਈ ਕਿਸੇ ਨਾਲ ਰੰਜਿਸ਼ ਨਹੀਂ। ਮੈਂ ਕਮੇਟੀ ਦੇ ਵਿੱਚ ਰਿਹਾ, ਬਸ ਇਹੀ ਹੈ।
ਅੱਛਾ।
ਆਹੀ ਕੋ ਨਸ਼- ਨਸ਼ਾ ਜਾ ਨਸ਼ਾ ਰੋਕੂ ਕਮੇਟੀ ਦੇ ਵਿੱਚ ਰਿਹਾ ਸਰ।
ਅੱਛਾ, ਕਿਹੜੀ ਕਮੇਟੀ ਚ ਰਹੇ ਹੋ? ਨਸ਼ਾ ਰੋਕੂ। ਅੱਛਾ।
ਆਹ ਕੁਛ ਮਿਲਿਆ ਮੈਨੂੰ ਸਰ।
ਤੁਸੀਂ ਵੀ ਇਹਨਾਂ ਦੇ ਕਿਸੇ ਬੰਦੇ ਨੇ ਕੁੱਟਮਾਰ?
ਆਹ ਮੇਰੇ ਇੱਧਰ ਮੇਰੀ ਪੂਰੀ ਲੱਤ ਕੁੱਟੀ ਹੈ ਸਰ, ਘੱਟੋ ਘੱਟ ਦਸ ਮਿੰਟ ਕੁੱਟੀ ਗਏ ਮੈਨੂੰ।
ਪਹਿਲਾਂ ਤੁਹਾਡੀ ਵੀ ਕੋਈ ਲੜਾਈ ਹੋਈ ਇਹਨਾਂ ਨਾਲ?
ਪਹਿਲਾਂ ਤੁਸੀਂ ਵੀ ਕੁੱਟਿਆ ਬੈਠੇ ਉਹਨਾਂ ਨੂੰ ਪਹਿਲਾਂ ਕੋਈ?
ਹੈ।
ਪਹਿਲਾਂ ਤੁਹਾਡੀ ਕੋਈ ਲੜਾਈ ਹੋਈ ਹੋਵੇ, ਝਗੜਾ ਹੋਇਆ ਹੋਵੇ ਇਹਨਾਂ ਨਾਲ?
ਨਹੀਂ, ਪਹਿਲਾਂ ਤਾਂ ਮੈਨੂੰ ਚੁੰਬੜਿਆ ਸੀਗਾ ਜੀ ਇਹ ਇਕੱਲੇ ਨੂੰ ਇਹੀ ਬੰਦਾ।
ਇਹ ਚ ਬੜੇ ਅੱਛਾ। ਠੀਕ ਹੈ।
ਇਹ ਦੋ ਸੀਗੇ, ਇੱਕ ਭੱਜ ਗਿਆ ਸੀਗਾ, ਇੱਕ ਮੈਂ ਇਹਨੂੰ ਵਾਹਵਾ ਮੇਰੇ ਹੋ ਗਿਆ ਸੀ ਜੀ ਪੈਰ ਜੀ।
ਕੀ ਨਾਂ ਕੀ ਇਹਨਾਂ ਦੇ?
ਇਹਦਾ ਕੁਲਦੀਪ ਸਿੰਘ ਸਾਨਾ ਸੋ ਰੇਸ਼ਮ ਸਿੰਘ ਉਲਫ ਕਾਲਾ ਕਹਿੰਦੇ ਜੀ ਇਹਨੂੰ।
ਅੱਛਾ। ਠੀਕ ਹੈ।
ਇਹ ਬਹੁਤ ਵੱਡਾ ਇਹਦੇ ਅਪਰਾਧੀ ਹੈ ਜੀ ਬਹੁਤ ਵੱਡਾ ਇਹ।
ਅੱਛਾ।
ਅਪਰਾਧਾਂ ਦੇ ਵਿੱਚ ਵੱਡੇ ਵੱਡੇ ਨਾਂ ਆਉਂਦੇ ਇਹਦੇ।
ਵੀ ਤੁਸੀਂ ਪੁਲਿਸ ਨੂੰ ਨੀ ਕਦੇ ਕੰਪਲੇਂਟ ਕੀਤੀ ਵੀ ਆ ਨਸ਼ੇ
ਕੰਪਲੇਨ ਕੀਤੀ ਹੈ ਸਾਹਿਬ ਜੀ, ਇਹਦੇ ਉੱਤੇ ਕੇਸ ਵੀ ਬਹੁਤ ਹੈਗੇ।
ਅੱਛਾ, ਇਹ ਚਿੱਟਾ ਕਿੰਨਾ ਹੈਗਾ ਤੁਹਾਡੇ ਪਿੰਡ 'ਚ?
ਚਿੱਟਾ ਸਾਹਿਬ ਹੈਗਾ ਇਸ ਬੰਦੇ ਦਾ ਵਿਕਦਾ ਜੀ।
ਅੱਛਾ, ਕਿੰਨੇ ਕੁ ਨੌਜਵਾਨ ਜਿਹੜੇ ਨਸ਼ੇ ਦੇ ਕਾਰਨ ਉੱਥੇ ਤੇ ਜਿਹੜੇ ਆਪਾਂ ਕਹਿ ਦਈਏ ਪ੍ਰਭਾਵਿਤ ਹੋਏ ਹੋਏ ਆ?
ਚਾਰ ਪੰਜ ਨੌਜਵਾਨ ਤਾਂ ਸਾਡੇ ਮਰ ਗਏ ਜੀ ਪਹਿਲਾਂ।
ਅੱਛਾ।
ਤੇ ਹੁਣ ਵੀ ਹੈਗਾ ਸਰ ਪੰਦਰਾਂ ਸੋਲਾਂ ਨੌਜਵਾਨ ਨਸ਼ੇ ਦੀ ਭੇਟ ਚੜ੍ਹੇ ਆ।
ਵੀ ਸ- ਆਹ ਸਾਰੇ ਪਿੰਡਾਂ 'ਚ ਐਮਐਲ ਐਮਐਲਏ ਗਏ ਆ, ਸਹੁੰ ਚੁਕਾ ਕੇ ਆਏ ਆ। ਤੁਹਾਡੇ ਪਿੰਡ 'ਚ ਐਮਐਲਏ ਆਏ ਸੀ, ਤੁਸੀਂ ਕਿਹਾ ਉਦੋਂ ਵੀ ਨਸ਼ਾ ਵੇਚਦਾ, ਚਿੱਟਾ ਵੇਚਦਾ ਜੀ, ਹੱਲ ਕਰੋ?
ਸਾਡਾ ਜੀ ਇਹ ਲਖਵਿੰਦਰ ਆਈ ਜਵਾਨ, ਇਹ ਚੈਨਲਾਂ ਤੇ ਆਉਂਦਾ ਰਿਹਾ ਸਭ।
ਠੀਕ ਹੈ ਜੀ।
ਇਹਨੇ ਦੱਸਿਆ ਜੀ ਸਰੇਆਮ ਇਹ ਗੱਲਾਂ।
ਅੱਛਾ।
ਪਰ ਸਰਕਾਰ ਨੇ ਕੁਛ ਨਹੀਂ ਕੀਤਾ।
ਨਹੀਂ, ਹੁਣ ਤੁਹਾਡੇ ਜਿਵੇਂ ਯੁੱਧ ਨਸ਼ਾ ਵਿਰੁੱਧ ਚੱਲਿਆ ਸੀਗਾ, ਪਿੰਡ 'ਚ ਆਏ ਹੋਣਗੇ ਵਿਧਾਇਕ ਸਾਹਿਬ, ਸਹੁੰ ਚੁਕਾ ਕੇ ਗਏ ਆ?
ਨਹੀਂ, ਸਾਡੇ ਨਹੀਂ ਆਏ ਜੀ।
ਠੀਕ ਹੈ।
ਸਾਡੇ ਨਹੀਂ ਆਏ ਸਭ।
ਠੀਕ ਹੈ ਓਕੇ ਜੀ। ਬਾਈ ਜੀ, ਕੀ ਨਾਮ ਆ ਤੁਹਾਡਾ? ਕੀ ਘਟਨਾ ਹੋਈ ਹੈ?
ਅ, ਮੇਰਾ ਨਾਮ ਲਖਵੀਰ ਸਿੰਘ, ਅ, ਪਿੰਡ ਭਾਈ ਬਖਤੌਰ। ਘਟਨਾ ਕੋਈ ਰਾਜਨੀਤਿਕ ਰੰਜ ਅ, ਰੰਜਿਸ਼ ਨਹੀਂ ਸੀਗੀ, ਕੋਈ ਇਹਨਾਂ ਦਾ ਕੋਈ ਵੱਟ ਦਾ ਰੌਲਾ ਨਹੀਂ ਸੀਗਾ। ਦਰਅਸਲ ਦੇ ਵਿੱਚ ਰਣਵੀਰ ਸਿੰਘ ਜਦੋਂ ਫੌਜ ਦੇ ਵਿੱਚੋਂ ਰਿਟਾਇਰ ਹੋ ਕੇ ਆਏ, ਇੱਕ ਇਹਨਾਂ ਦੀ ਚੰਗੀ ਸੋਚ ਸੀਗੀ। ਇਹਨਾਂ ਨੇ ਬਹੁਤ ਨੌਜਵਾਨਾਂ ਨੂੰ ਪ੍ਰੇਰਿਤ ਕਰਦੇ ਸੀ ਵੀ ਗਰਾਊਂਡਾਂ ਦੇ ਵਿੱਚ ਜਾਓ, ਕਿਉਂਕਿ ਇਹ ਵੀ ਸਪੋਰਟਸਮੈਨ ਕੋਟੇ ਦੇ ਵਿੱਚ ਭਰਤੀ ਸੀਗੇ। ਤੇ ਐਵੇਂ ਕਹਿ ਦਈਏ ਇਸ ਬੰਦੇ ਨਾਲ ਕੋਈ ਕਿਸੇ ਦੀ ਹੋਰ ਅ, ਪਿੰਡ ਦੇ ਵਿੱਚ ਵੀ ਤੁਸੀਂ ਜਾ ਕੇ ਪੁੱਛ ਸਕਦੇ ਹੋ ਹਨਾ, ਕੋਈ ਇਹਨਾਂ ਦੀ ਕੋਈ ਹੋਰ ਰੰਜਿਸ਼ ਨਹੀਂ ਸੀ। ਸਿਰਫ ਇਹ ਰੰਜਿਸ਼ ਸੀ, ਇਹ ਚਾਹੁੰਦਾ ਸੀ ਰਣਵੀਰ ਬਾਈ ਕਿ ਪਿੰਡ ਦੇ ਵਿੱਚੋਂ ਚਿੱਟਾ ਜਿਹੜਾ ਬੰਦ ਹੋਵੇ। ਪਰ ਉਹ ਬੰਦੇ ਕਹਿੰਦੇ ਸੀ ਵੀ ਅਸੀਂ ਹਿੱਕ ਦੇ ਜ਼ੋਰ ਤੇ ਜਿਹੜਾ ਹੈਗਾ ਉਹ ਚਿੱਟਾ ਵੇਚਾਂਗੇ ਵੀ, ਤੇ ਸਾਨੂੰ ਰੋਕ ਕੇ ਦਿਖਾਓ। ਤੇ ਅਸੀਂ ਤਾਂ ਅ, ਪ੍ਰਸ਼ਾਸਨ ਅੱਗੇ ਵੀ ਇਹੀ ਮੰਗ ਕਰਦੇ ਹਾਂ ਕਿ ਉਹਨਾਂ ਦੀਆਂ ਪ੍ਰਾਪਰਟੀਆਂ ਦੀ ਜਾਂਚ ਹੋਵੇ, ਜਿਹੜੇ ਉਹਨਾਂ ਕੋਲੇ ਅਸਲੇ ਨੇ, ਨਜਾਇਜ਼ ਅਸਲੇ ਨੇ, ਬੱਤੀ ਬੋਰ ਦੇ ਨੇ। ਪਿੰਡ ਦੇ ਵਿੱਚ ਕੱਲ੍ਹ ਉਹ ਅੱਠ ਨੌ ਫਾਇਰ ਵੀ ਕਰਕੇ ਗਏ ਆ। ਪੂਰਾ ਪਿੰਡ ਆ ਜਿਹੜਾ ਸਾਡਾ ਉਹ ਪੂਰੀ ਤਰ੍ਹਾਂ ਨਾਲ ਡਰਿਆ ਹੋਇਆ ਹੈਗਾ। ਪਿੰਡ ਦਾ ਅ, ਨੌਜਵਾਨ, ਮਜ਼ਦੂਰ, ਧੀਆਂ ਭੈਣਾਂ ਪਿੰਡ ਦੀਆਂ, ਹਰੇਕ ਡਰਿਆ ਹੋਇਆ ਵੀ ਅੱਜ ਇਸ ਬੰਦੇ ਨਾਲ ਕਰਕੇ ਕੱਲ੍ਹ ਨੂੰ ਸਾਡੇ ਨਾਲ ਕਰਨਗੇ। ਉਹ ਤਾਂ ਹੁਣ ਵੀ ਵਾਰਨਿੰਗਾਂ ਦੇਈ ਜਾਂਦੇ ਨੇ। ਇਹ ਕੇਸ ਹੋ ਗਿਆ ਅੱਜ ਸੁਬਾਹ ਸਾਨੂੰ, ਮੈਨੂੰ ਥ੍ਰੈਟਸ ਕਾਲ ਆਈਆਂ ਉਹਨਾਂ ਦੀਆਂ WhatsApp ਤੋਂ, ਕਹਿੰਦੇ ਅਸੀਂ ਕਰਾਂਗੇ, ਸਾਡਾ ਕੀ ਕਰਨਾ ਤੁਸੀਂ ਕਰ ਲਿਓ। ਮਤਲਬ ਪ੍ਰਸ਼ਾਸਨ ਨੂੰ ਇੱਕ ਸਿੱਧਾ ਚੈਲੰਜ। ਅਸੀਂ ਮੈਂ ਅ, ਅ, ਬੋਰਡ ਲਾਇਆ ਸੀ ਪਿੰਡ, ਅਸੀਂ ਕੀ ਕਰੀਏ, ਅਸੀਂ ਕਿੱਧਰ ਜਾਈਏ? ਅਸੀਂ ਪਿੰਡ ਅਸੀਂ ਬੋਰਡ ਲਾਇਆ ਵੀ ਉਹ ਉਹ ਤਾਂ ਪੁਰਾਣਾ, ਇਸ ਇਸ ਵਾਰ ਲਾਇਆ ਕਿ ਅਸੀਂ ਸਾਡਾ ਪਿੰਡ ਵਿਕਾਊ ਆ।
ਤੁਸੀਂ ਬੋਰਡ ਲਾਇਆ ਤੁਸੀਂ ਬੋਰਡ ਲਾਇਆ ਸੀ, ਕਾਹਦਾ ਲਾਇਆ ਬੋਰਡ?
ਅਸੀਂ ਅਸੀਂ ਫਿਰ ਅ, ਅਸੀਂ ਡਰਦੇ ਫਿਰ ਜਾਈਏ ਕਿੱਥੇ? ਘਰਾਂ ਚੋਂ ਅਸੀਂ ਨਹੀਂ ਬਾਹਰ ਨਿਕਲ ਸਕਦੇ।
ਨਹੀਂ, ਤੁਸੀਂ ਇਕੱਲਿਆਂ ਨੇ ਬੋਰਡ ਲਾਇਆ ਕਿ ਪਿੰਡ ਵਾਲੇ ਵੀ ਨਾਲ ਆ ਗਏ?
ਪੂਰਾ ਪਿੰਡ ਸਾਡਾ ਰਾਤ ਵੀ ਅ, ਰਣਵੀਰ ਸਿੰਘ ਦੇ ਨਾਲ ਜੱਜ ਕੇ ਸਾਰਾ ਪਿੰਡ ਖੜਾ ਸੀਗਾ। ਅ, ਤੁਸੀਂ ਮੀਡੀਆ ਉੱਥੇ ਪਹੁੰਚੋ ਪਿੰਡ ਦੇ ਵਿੱਚ ਵੀ, ਤੁਹਾਨੂੰ ਅਸੀਂ ਪਤਾ ਲੱਗੂਗਾ ਕਿ ਇਹ ਘਟਨਾ ਕੀ ਹੋਈ ਆ। ਸਾਰਾ ਪਿੰਡ ਇੱਕ ਮੋਹਰੀ ਨਿਕਲਿਆ ਹੋਇਆਗਾ। ਪੂਰਾ ਪਿੰਡ ਇਹਨਾਂ ਤੋਂ ਦੁਖੀ ਆ। ਕੋਈ ਇਹ ਨਹੀਂ ਹੈਗਾ ਕਿ ਇਹਨਾਂ ਨੇ ਪਹਿਲੀ ਵਾਰਦਾਤ ਕੀਤੀ ਆ।
ਨਹੀਂ, ਕੋਈ ਪੁਲਿਸ ਨੂੰ ਕੰਪਲੇਂਟ ਕੀ ਵਗੈਰਾ ਕੀਤੀ ਹੈ ਤੁਸੀਂ?
ਸਭ ਕੁਝ, ਹਾਂਜੀ ਹਾਂ। ਇਹਨਾਂ ਨੇ ਪਹਿਲਾਂ ਵੀ ਇੱਕ ਨੌਜਵਾਨ ਦੀਆਂ, ਜਿਹੜਾ ਕਮੇਟੀ ਦਾ ਸੀ ਸਾਡਾ, ਉਹਦੀਆਂ ਲੱਤਾਂ ਤੋੜੀਆਂ। ਹੁਣ ਇਹ- ਉਹ ਵਿਚਾਰਾ ਡਰ ਗਿਆ, ਕੱਲਾ ਮੁੰਡਾ ਸੀਗਾ। ਤੇ ਹੁਣ ਇਹ ਰਣਵੀਰ ਦੀਆਂ ਵੀ ਉਹ ਸ਼ਰੇਆਮ ਲੱਤਾਂ ਤੋੜ ਕੇ ਗਏ ਆ ਤੇ ਥ੍ਰੈਟਸ ਕਾਲ ਸਭ ਨੂੰ ਕਰ ਰਹੇ ਨੇ, ਅੱਗੇ ਇਹਨਾਂ ਦੇ ਅਸੀਂ ਐਂ ਕਰ ਦਾਂਗੇ। ਦੇਖੋ, ਅਸੀਂ ਸਾਨੂੰ ਕੋਈ ਮੌਤ ਤੋਂ ਡਰ ਨਹੀਂ, ਆਪਾਂ ਹੱਕ ਸੱਚ ਨਾਲ ਖੜੇ ਆ, ਰਣਵੀਰ ਸਿੰਘ ਦੇ ਨਾਲ ਖੜੇ ਆ, ਸਾਡਾ ਸਾਰਾ ਪਿੰਡ ਖੜਾ, ਪਰ ਸੱਚ ਨੂੰ ਸੱਚ ਕਹਾਂਗੇ। ਜੋ ਉਹਨਾਂ ਨੇ ਨਜਾਇਜ਼ ਧੱਕੇ ਕੀਤੇ ਆ, ਇਹੋ ਜਿਹੇ ਬੰਦਿਆਂ ਦਾ ਸਰਕਾਰ ਫੜ ਕੇ ਐਨਕਾਊਂਟਰ ਕਰੇ, ਕਿਉਂਕਿ ਉਹਨਾਂ ਕੋਲੇ ਨਜਾਇਜ਼ ਅਸਲੇ। ਸਾਡੀ ਇਹੀ ਮੰਗ ਆ। ਅਸੀਂ ਕਹਿੰਦੇ ਆ ਵੀ ਅ, ਜੇ ਇਹਨਾਂ ਅਪਰਾਧੀਆਂ ਤੇ ਸਰਕਾਰ ਸਖਤ ਕਾਰਵਾਈ ਕਰੇ ਤਾਂ ਕਿਉਂ ਨਾ ਪੰਜਾਬ ਦੇ ਵਿੱਚ ਸ਼ਾਂਤੀ ਬਹਾਲ ਹੋਵੇ। ਅਸੀਂ ਕੋਈ
ਨਹੀਂ, ਪਰ ਸਰ- ਸਰਕਾਰ ਤਾਂ ਮੁਹਿੰਮ ਚਲਾ ਰਹੀ ਹੈ ਯੁੱਧ ਨਸ਼ਿਆਂ ਵਿਰੁੱਧ, ਲਗਾਤਾਰ ਕਾਰਵਾਈਆਂ ਹੋ ਰਹੀਆਂ ਨੇ, ਪਰਚੇ ਦਰਜ ਹੋਈ ਜਾਂਦੇ ਆ, ਪਿੰਡਾਂ 'ਚ ਵੀ ਵਿਧਾਇਕ ਜਾ ਰਹੇ ਨੇ, ਸਹੁੰ ਵੀ ਖਵਾ ਰਹੇ ਨੇ, ਹੋਰ ਕਾਫੀ ਤੁਹਾਡੇ ਕੋਲ ਕੁਝ ਨਹੀਂ ਹੋਇਆ, ਤੁਹਾਡੇ ਕੋਲ ਪੁਲਿਸ ਹੁੰਦੀ ਨਹੀਂ ਹੈ, ਤੁਹਾਡੀ ਕਾ- ਤੁਹਾਡੀ ਕਿਉਂ ਨਹੀਂ ਕਾਰਵਾਈ ਹੁੰਦੀ?
ਜੀ। ਜੀ। ਹੂੰ। ਹੂੰ। ਦੇਖੋ, ਪੁਲਿਸ ਆਈ ਰਾਤ, ਡੀਐਸਪੀ ਮੈਡਮ ਆਏ ਹਿਨਾ ਗੁਪਤਾ, ਸਾਨੂੰ ਭਰੋਸਾ ਦੇ ਕੇ ਗਏ ਆ, ਕਹਿੰਦੇ ਵੀ ਅਸੀਂ ਜਿਹੜੀ ਬਣਦੀ ਆ ਕਾਰਵਾਈ ਕਰਾਂਗੇ। ਪਰ ਉਹ ਲੋਕ ਸਭ ਕੁਝ ਹੋਣ ਦੇ ਬਾਵਜੂਦ, ਮੀਡੀਆ ਦੀ ਗੱਲ ਹੋਣ ਦੇ ਬਾਵਜੂਦ ਵੀ ਉਹ ਬੰਦੇ ਆ ਜਿਹੜੇ ਸਾਨੂੰ ਥ੍ਰੈਟਸ ਦੇ ਰਹੇ ਨੇ, ਸਾਨੂੰ ਧਮਕੀਆਂ ਦੇ ਰਹੇ ਨੇ। ਤੁਸੀਂ ਦੇਖੋ ਫਿਰ ਉਹ ਬੰਦਿਆਂ ਦੀ
ਫਿਰ ਪੁਲਿਸ ਇਹਦਾ ਬਾਅਦ ਪੁਲਿਸ ਨਹੀਂ ਕਾਰਵਾਈ ਕਰੇ ਤੁਹਾਨੂੰ ਇਹਦਾ ਤਾਂ
ਤੇ ਆਬਵੀਅਸ ਜੀ ਗੱਲ ਹੈ ਜੀ, ਹੁਣ ਬੰਦੇ ਕੋਲੇ ਦੇਖੋ, ਇੱਕ ਤਾਂ ਬੰਦਾ ਕ੍ਰਾਈਮ ਕਰਕੇ ਭੱਜ ਗਿਆ ਤੇ ਉਹ ਬੰਦਾ ਫੇਰ ਵੀ WhatsApp ਚਲਾ ਕੇ ਧਮਕੀਆਂ ਦੇਈ ਜਾਂਦਾ ਵੀ ਅਸੀਂ ਤੁਹਾਨੂੰ ਮਾਰ ਦਾਂਗੇ, ਅਸੀਂ ਐਂ ਕਰ ਦਾਂਗੇ। ਤੁਸੀਂ ਫਿਰ ਤੁਸੀਂ ਖੁਦ ਅ, ਅੰਦਾਜ਼ਾ ਲਾ ਲਓ ਵੀ ਹੋ ਕੀ ਰਿਹਾ ਹੈਗਾ।
ਫੋਨ ਵੀ ਚੱਕ ਕੇ ਲੈ ਗਏ।
ਹਾਂ, ਫੋਨ ਇਸ ਬੰਦੇ ਦਾ ਫੋਨ ਸੀਗਾ, ਫੋਨ ਵੀ ਚੱਕ ਕੇ ਲੈ ਕੇ ਗਏ, ਉਹਦਾ ਫੋਨ ਦੀ ਲੋਕੇਸ਼ਨ ਵੀ ਆਈ ਹੈ।
ਠੀਕ ਹੈ।
ਕੱਲ ਸਾਨੂੰ ਸ਼ਾਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਰਣਵੀਰ ਸਿੰਘ ਨਾਮ ਦਾ ਵਿਅਕਤੀ ਹੈ ਜੋ ਕਿ ਭਾਈ ਬਖਤੌਰ ਦਾ ਰਹਿਣ ਵਾਲਾ ਹੈ, ਇਹਦੇ ਲੈਗਸ ਦੇ ਉੱਪਰ ਜਿਹੜੀ ਹੈਗੀ ਹੈ ਸੱਟਾਂ ਲੱਗੀਆਂ ਹੋਈਆਂ ਨੇ ਤੇ ਸਿਵਲ ਹਸਪਤਾਲ ਬਠਿੰਡਾ ਵਿਖੇ ਦਾਖਲ ਹੋਇਆ ਸੀਗਾ। ਸੋ ਸਾਡੀ ਟੀਮ ਵੱਲੋਂ ਜਿਹੜੀ ਹੈਗੀ ਹੈ ਮੁੱਖ ਅਫਸਰ ਥਾਣਾ ਕੋਟਫਤਿਹ ਵੱਲੋਂ ਉਹਨਾਂ ਦੇ ਬਿਆਨ ਕਲਮਬੰਦ ਕੀਤੇ ਗਏ ਨੇ, ਜਿਸ ਦੇ ਵਿੱਚ ਉਹਨਾਂ ਨੇ ਅ, ਕੁਲਦੀਪ ਕਾਲਾ ਤੇ ਗੁਰਪ੍ਰੀਤ ਪੀਤਾ ਤੇ ਨਾਲ ਇੱਕ ਅਣਪਛਾਤਾ ਵਿਅਕਤੀ ਸੀਗੇ। ਤਿੰਨ ਬੰਦੇ ਜਿਹੜੇ ਹੈਗੇ ਕਾਰ ਦੇ ਉੱਪਰ ਆਏ ਕੱਲ ਸ਼ਾਮ ਨੂੰ ਸਾਢੇ ਸੱਤ ਦੇ ਕਰੀਬ, ਅ, ਉਹਦੇ ਜਿਹੜੀ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਘੇਰ ਕੇ ਜਿਹੜੀ ਹੈਗੀ ਉਹਦੇ ਸੱਟਾਂ ਮਾਰੀਆਂ। ਉਹਦੀਆਂ ਜਿਹੜੀ ਹੈਗੀ ਦੋਵੇਂ ਲੱਤਾਂ ਤੇ ਜਿਹੜੀ ਹੈਗੀ ਫ੍ਰੈਕਚਰ ਹੈਗੇ ਆ। ਸੋ ਅਕੋਰਡਿੰਗਲੀ ਅਸੀਂ ਅ, ਉਹਨਾਂ ਦੀ ਸਟੇਟਮੈਂਟ ਰਿਕਾਰਡ ਕਰਕੇ ਮੁਕੱਦਮਾ ਨੰਬਰ ਚੁਤਾਲੀ ਅੰਡਰ ਸੈਕਸ਼ਨ ਜੋ ਤਿੰਨ ਸੌ ਸੱਤ ਦੇ ਇਕੁਇਵਲੈਂਟ ਤਿੰਨ ਇੱਕ ਜ਼ੀਰੋ ਨੌਂ ਹੈ, ਇੱਕ ਸੌ ਛੱਬੀ ਦੋ ਐਂਡ ਤਿੰਨ ਪੰਜ ਜੋ ਚੌਂਤੀ ਬੀਐਨਐਸ ਦੇ ਜਿਹੜੇ ਹੈਗੇ ਆ ਆਈਪੀਐਸ ਦੇ ਇਕੁਇਵਲੈਂਟ ਹੈ, ਉਹਦੇ ਚ ਮੁਕੱਦਮਾ ਦਰਜ ਕੀਤਾ। ਸੋ ਸਾਡੀਆਂ ਜਿਹੜੀਆਂ ਟੀਮਾਂ ਹੈਗੀਆਂ ਇਸ ਵਿਸ਼ੇ ਦੇ ਵਿੱਚ ਬੜੀ ਗੰਭੀਰਤਾ ਨਾਲ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਲਿਆ ਗਿਆ ਤੇ C I A incharge S H O Kot Fateh under supervision of S P rural Hina ma'am, ਉਹਨਾਂ ਦੀ ਸੁਪਰਵਿਜ਼ਨ ਦੇ ਵਿੱਚ ਸਾਰੀ ਟੀਮਾਂ ਲੱਗੀਆਂ ਹੋਈਆਂ ਤੇ ਜਲਦੀ ਹੀ ਜਿਹੜੇ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ ਤੇ ਇਸ ਮਾਮਲੇ ਦੇ ਵਿੱਚ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ।
ਸਰ, ਇਸ ਮਾਮਲੇ 'ਚ ਜਿਹੜੇ ਦੋਸ਼ ਲੱਗ ਰਹੇ ਨੇ ਵੀ ਉਹਨਾਂ ਨੇ ਹਵਾਈ ਫਾਇਰ ਵੀ ਕੀਤੇ ਆ ਤੇ ਚਿੱਟੇ ਨਾਲ ਸੰਬੰਧਿਤ ਹੈ ਇਹ ਕੇਸ ਜਿਹੜਾ ਹੈਗਾ, ਵੀ ਚਿੱਟੇ ਤੋਂ ਰੋਕਦੇ ਤਾਂ ਕਰਕੇ ਘਟਨਾ ਵਾਪਰੀ ਹੈ।
ਬੇਸਿਕਲੀ ਜਿਹੜੀ ਹੈਗੀ ਉਹਨਾਂ ਵੱਲੋਂ ਅ, ਇਸ ਚੀਜ਼ ਦੇ ਵਿੱਚ ਐਲੀਗੇਸ਼ਨ ਲਗਾਏ ਗਏ ਨੇ ਕਿਉਂਕਿ ਉਹ ਅ, ਪਿੰਡ ਦੇ ਵਿੱਚ ਹੋਰ ਸਮਾਜ ਸੇਵੀ ਕੰਮਾਂ ਦੇ ਵਿੱਚ ਵੀ ਵਿਚਰਦੇ ਸੀਗੇ ਤੇ ਪਹਿਲਾਂ ਵੀ ਇਹਨਾਂ ਦੀ ਇੱਕ ਵਾਰੀ ਲੜਾਈ ਹੋਈ ਸੀਗੀ ਤੇ ਉਹਨਾਂ ਬੰਦੇ ਦੇ ਦੋਸ਼ੀਆਂ ਦੀ ਪੁਲਿਸ ਵੱਲੋਂ ਸੱਤ ਇਕਵੰਜਾ ਵੀ ਕਰਾਈ ਗਈ ਸੀਗੀ, ਪ੍ਰੀਵੈਂਟਿਵ ਐਕਸ਼ਨ ਲਿਆ ਗਿਆ ਸੀਗਾ। ਸੋ ਹੁਣ ਵੀ ਕੱਲ ਇਹਨਾਂ ਦੀ ਲੜਾਈ ਹੋਈ ਹੈ, ਅ, ਦੋਸ਼ੀ ਜਿਹੜੇ ਹੈਗੇ ਨੇ ਫਰਾਰ ਨੇ, ਉਹਨਾਂ ਨੂੰ ਸਾਡੀ ਟੀਮਾਂ ਜ- ਜਲਦੀ ਹੀ ਗ੍ਰਿਫਤਾਰ ਕਰ ਲੈਣਗੀਆਂ। ਤੋਂ ਇਨਵੈਸਟੀਗੇਸ਼ਨ ਦੇ ਵਿੱਚ ਜੋ ਤੱਥ ਸਾਹਮਣੇ ਆਉਣਗੇ ਉਸ ਮੁਤਾਬਕ ਕਾਰਵਾਈ ਕੀਤੀ ਜਾਵੇਗੀ।
ਅ, ਸਰ, ਜਿਹੜੇ ਦੋਸ਼ੀ ਨੇ ਉਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ ਨੇ ਜੀ?
ਅ, ਉਹਨਾਂ ਬਾਰੇ ਜਾਂਚ ਕੀਤੀ ਜਾ ਰਹੀ ਹੈ।
ਠੀਕ, thank you.